ਗਿਆਰਾਂ ਫਰਵਰੀ ਦਿਨ ਬੁੱਧਵਾਰ ਨੂੰ Nifty ਦੇ ਵਿੱਚ ਟ੍ਰੇਡ ਕਰਨ ਦੇ ਲਈ ਆਪਣੇ ਕਿਹੜੇ-ਕਿਹੜੇ ਮਜ਼ਬੂਤ ਸਪੋਰਟ ਤੇ ਮਜ਼ਬੂਤ ਰੈਜ਼ਿਸਟੈਂਸ ਨੇ ਤੇ ਕਿਹੜੇ-ਕਿਹੜੇ ਪਲਾਨ ਨੇ ਜਿਨ੍ਹਾਂ ਦੇ ਹਿਸਾਬ ਦੇ ਨਾਲ ਆਪਾਂ ਟ੍ਰੇਡ ਕਰ ਸਕਦੇ ਹਾਂ Nifty ਦੇ ਵਿੱਚ ਬੁੱਧਵਾਰ ਨੂੰ ਗਿਆਰਾਂ ਫਰਵਰੀ ਨੂੰ। ਸੋ ਇਸ ਵੀਡੀਓ ਦੇ ਵਿੱਚ ਇਹਨਾਂ ਚੀਜ਼ਾਂ ਬਾਰੇ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਕਿਹੜੇ-ਕਿਹੜੇ ਪਲਾਨ ਦੱਸੇ ਸੀ ਤੇ ਉਹਨਾਂ ਦੇ ਮੁਤਾਬਕ ਚੀਜ਼ਾਂ ਹੋਈਆਂ ਜਾਂ ਫਿਰ ਨਹੀਂ ਹੋਈਆਂ, ਤੇ ਅੱਜ ਜਿਹੜੀ ਆਪਾਂ ਟ੍ਰੇਡ ਕੀਤੀ ਸੀ ਉਹਦੇ ਵਿੱਚ ਕੀ ਹੋਇਆ, ਕਿਹੜੇ ਹਿਸਾਬ ਦੇ ਨਾਲ ਉਹ ਆਪਾਂ ਟ੍ਰੇਡ ਕੀਤੀ ਸੀ। ਸੋ ਇਹਨਾਂ ਸਾਰੀਆਂ ਚੀਜ਼ਾਂ ਦੀ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਕੱਲ੍ਹ ਦੀ ਵੀਡੀਓ ਦੀ ਗੱਲ ਕਰਦੇ ਹਾਂ। ਸੋ ਕੱਲ੍ਹ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਲਾਨ ਦੱਸਿਆ ਸੀ ਕਿ ਜੇ Nifty ਆਪਣਾ ਪੰਜੀ ਅੱਠ ਸੌ ਉੱਨੀ ਦੇ ਕੋਲ ਆ ਕੇ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਕੋਈ ਹੈਮਰ ਜਾਂ ਫਿਰ ਇਨਵਰਟਡ ਹੈਮਰ ਬਣਾਉਂਦੀ ਹੈ ਤੇ ਉਹਦਾ ਹਾਈ ਬ੍ਰੇਕ ਹੁੰਦਾ, ਫਿਰ Nifty ਉੱਤੇ ਜਾ ਸਕਦੀ ਹੈ। ਦੂਜਾ ਪਲਾਨ ਆਪਣਾ ਇਹ ਸੀ ਕਿ ਜੇ Nifty ਪੰਜੀ ਨੌ ਸੌ ਪੰਜ ਦੇ ਕੋਲ ਜਾ ਕੇ ਆਪਣਾ ਕੋਈ ਐਮ ਪੈਟਰਨ ਬਣਾਉਂਦੀ ਹੈ ਪੰਦਰਾਂ ਮਿੰਟ ਦਾ ਜਾਂ ਮਲਟੀ ਟਾਈਮ ਫਰੇਮ ਪੈਟਰਨ ਬਣਾਉਂਦੀ ਥੱਲੇ ਵਾਸਤੇ, ਸੋ ਫਿਰ Nifty ਥੱਲੇ ਜਾ ਸਕਦੀ ਹੈ। ਸੋ ਇਹ ਦੋ ਪਲਾਨ ਸੀ। ਇਹਨਾਂ ਦੋਨਾਂ ਦੇ ਵਿੱਚੋਂ ਕੋਈ ਵੀ ਪਲਾਨ ਨਹੀਂ ਬਣਿਆ। ਕਿਉਂ ਨਹੀਂ ਬਣਿਆ? ਕਿਉਂਕਿ Nifty gap up gap up opening ਹੋਈ ਤੇ ਗੈਪ ਅਪ ਓਪਨਿੰਗ ਹੋ ਕੇ ਉਸ ਤੋਂ ਬਾਅਦ Nifty ਨੇ ਇੱਥੋਂ ਸਪੋਰਟ ਲੈ ਕੇ ਫਿਰ ਉੱਤੇ ਗਈ ਆ। ਸੋ ਉਸ ਤੋਂ ਬਾਅਦ ਆਪਾਂ ਕੀ ਕੀਤਾ, WhatsApp channel ਤੇ ਤੁਹਾਨੂੰ ਅਪਡੇਟ ਕੀਤੇ ਜਦੋਂ ਗੈਪ ਅਪ ਓਪਨਿੰਗ ਹੋ ਗਈ, ਸਪੋਰਟ ਤੇ ਰੈਜ਼ਿਸਟੈਂਸ। ਸੋ ਜਿਹੜੇ ਆਪਾਂ WhatsApp channel ਤੇ ਤੁਹਾਨੂੰ ਅਪਡੇਟ ਕੀਤੇ ਆ, ਸਭ ਤੋਂ ਪਹਿਲਾਂ ਉਹਦੇ ਬਾਰੇ ਦੱਸ ਦਿੰਨੇ ਆ। WhatsApp channel ਤੇ Instagram channel ਦੋਨਾਂ ਤੇ, ਠੀਕ ਹੈ। ਸੋ ਪੰਜੀ ਨੌ ਸੌ ਪੰਜ ਸਪੋਰਟ ਤੇ ਛੱਬੀ ਜ਼ੀਰੋ ਬਵੰਜਾ ਰੈਜ਼ਿਸਟੈਂਸ, ਇਹ ਆਪਾਂ ਅਪਡੇਟ ਕੀਤੇ ਤੁਹਾਨੂੰ ਦਸ ਵਜੇ ਦੇ ਕਰੀਬ WhatsApp channel ਤੇ Instagram channel ਤੇ ਕਿ ਮਜ਼ਬੂਤ ਸਪੋਰਟ ਆਪਣਾ ਆ ਪੰਜੀ ਨੌ ਸੌ ਪੰਜ ਤੇ ਮਜ਼ਬੂਤ ਰੈਜ਼ਿਸਟੈਂਸ ਆਪਣਾ ਛੱਬੀ ਜ਼ੀਰੋ ਬਵੰਜਾ, ਠੀਕ ਹੈ। ਤੇ ਆਪਾਂ ਪਲਾਨ ਵੀ ਤੁਹਾਨੂੰ ਦੋ ਇਨਫੋਰਮ ਕੀਤੇ ਕਿ ਪੰਜੀ ਨੌ ਸੌ ਪੰਜ ਦੇ ਕੋਲ ਆ ਕੇ ਜੇ ਕੋਈ ਪੰਦਰਾਂ ਮਿੰਟ ਦਾ ਹੈਮਰ ਜਾਂ ਫਿਰ ਇਨਵਰਟਡ ਹੈਮਰ ਬਣਦਾ, ਫਿਰ Nifty ਉੱਤੇ ਜਾ ਸਕਦੀ ਹੈ। ਹੁਣ ਦੇਖੋ ਪੰਜੀ ਨੌ ਸੌ ਪੰਜ ਦੇ ਕੋਲ ਆ ਕੇ ਆ ਪੰਦਰਾਂ ਮਿੰਟ ਦਾ ਹੈਮਰ ਬਣਿਆ, ਫਿਰ ਉਸ ਤੋਂ ਬਾਅਦ Nifty ਉੱਤੇ ਗਈ, ਇੱਥੋਂ ਤੱਕ ਉੱਤੇ ਗਈ ਪੰਜੀ ਨੌ ਸੌ ਸਤਾਹਠ ਤੱਕ। ਸੋ ਇਹ ਜਿਹੜਾ ਪਲਾਨ ਸੀ ਆਪਣਾ, ਜਿਹੜਾ ਕਿ ਦਸ ਵੱਜ ਕੇ ਚੌਦਾਂ ਮਿੰਟ ਤੇ ਆਪਾਂ ਦੱਸ ਦੱਸਿਆ ਸੀ, ਸੋ ਇਸ ਪਲਾਨ ਦੇ ਮੁਤਾਬਕ ਟ੍ਰੇਡ ਬਣੀ ਹੈ ਤੇ ਇਹਦੇ ਵਿੱਚ ਪ੍ਰੋਫਿਟ ਵੀ ਹੋਇਆ ਹੈ। ਸੋ ਜਿਹੜੇ ਵੀਰਾਂ ਭੈਣਾਂ ਨੇ ਟ੍ਰੇਡ ਕੀਤੀ ਹੋਊਗੀ ਉਹਨਾਂ ਨੇ ਪ੍ਰੋਫਿਟ ਕੀਤਾ ਹੋਊਗਾ। ਤੇ ਛੱਬੀ ਜ਼ੀਰੋ ਬਵੰਜਾ ਦਾ ਆਪਾਂ ਇਹ ਕਿਹਾ ਸੀ ਕਿ ਛੱਬੀ ਜ਼ੀਰੋ ਬਵੰਜਾ ਦੇ ਕੋਲ ਜਾ ਕੇ ਜੇ ਪੰਦਰਾਂ ਮਿੰਟ ਦਾ ਕੋਈ ਸ਼ੂਟਿੰਗ ਸਟਾਰ ਜਾਂ ਫਿਰ ਹੈਂਗਿੰਗ ਮੈਨ ਬਣਦਾ ਤੇ ਉਹਦਾ ਲੋ ਬ੍ਰੇਕ ਹੁੰਦਾ, ਫਿਰ Nifty ਥੱਲੇ ਆ ਸਕਦੀ। ਉਹਦੇ ਕੋਲ ਤਾਂ ਚਲੋ Nifty ਗਈ ਨਹੀਂ ਗੀ, ਪਰ ਦੋਨਾਂ ਦੇ ਵਿੱਚੋਂ ਇੱਕ ਪਲਾਨ ਬਣਿਆ। ਪਰ ਉਸ ਤੋਂ ਬਾਅਦ ਆਪਾਂ ਕੀ ਕੀਤਾ, ਦਸ ਵੱਜ ਕੇ ਸਤਾਰਾਂ ਮਿੰਟ ਤੇ ਤੁਹਾਨੂੰ ਇੱਕ ਟ੍ਰੇਡ ਦਿੱਤੀ ਕਾਲ ਸਾਈਡ ਪੰਜੀ ਨੌ ਸੌ ਦਾ ਕਾਲ ਬਿਆਸੀ ਤੇ ਆਪਾਂ ਬਾਏ ਕਰਵਾਇਆ। ਸੋ ਇੱਕ ਵਾਰ ਆਪਾਂ ਉਹ ਕੱਢ ਲੈਂਦੇ ਹਾਂ। ਆ ਆਪਣਾ ਪੰਜੀ ਨੌ ਸੌ ਦਾ ਕਾਲ ਆ। ਸੋ ਇਹਦੇ ਵਿੱਚ ਆਪਾਂ ਜਿਹੜੀ ਟ੍ਰੇਡ ਕੀਤੀ ਸੀ ਕਿਹੜੇ ਬੇਸ ਤੇ ਕੀਤੀ ਸੀ ਸਭ ਤੋਂ ਪਹਿਲਾਂ। ਸੋ ਦੇਖੋ ਆ ਜਿਹੜਾ ਲੈਵਲ ਆ ਆਪਣਾ ਕਾਲ ਦੇ ਵਿੱਚ, ਆ ਜਿਹੜਾ ਇਹ ਆ ਸਪੋਰਟ, ਇੱਥੇ ਦੇਖੋ ਇੱਥੇ ਵੀ ਟੱਚ ਹੋਇਆ ਤੇ ਇੱਧਰ ਦੇਖੋ ਇੱਥੋਂ ਸ਼ੂਟਿੰਗ ਸਟਾਰ ਬਣਾ ਕੇ ਥੱਲੇ ਡਿੱਗਾ ਸੀ। ਸੋ ਇਹ ਸੀ ਸਪੋਰਟ, ਤੇ ਸਪੋਰਟ ਦੇ ਉੱਤੇ ਕੀ ਬਣਿਆ? ਇਨਵਰਟਡ ਹੈਮਰ ਬਣਿਆ। ਤੇ ਇਨਵਰਟਡ ਹੈਮਰ ਦੇ ਹਾਈ ਤੇ ਯਾਨੀ ਕਿ ਬਿਆਸੀ ਪੁਆਇੰਟ ਪੰਤਾਲੀ ਤੇ ਆਪਾਂ ਕਿਹਾ ਕਿ ਐਂਟਰੀ ਕਰ ਲਿਓ, ਤੇ ਸਟਾਪ ਲਾਸ ਆਪਾਂ ਆਖਿਆ ਸੀ ਤੁਹਾਨੂੰ ਕਿ ਬਾਹਠ ਪੁਆਇੰਟ ਪਚਾਸੀ ਤੁਹਾਡਾ ਸਟਾਪ ਲਾਸ ਰਹੂਗਾ ਤੇ ਟਾਰਗੇਟ ਆਪਣਾ ਇੱਕ ਸੌ ਤੇਤੀ ਤੱਕ। ਸੋ ਇਹ ਟ੍ਰੇਡ ਆਪਾਂ ਦਸ ਵੱਜ ਕੇ ਸਤਾਰਾਂ ਮਿੰਟ ਤੇ ਤੁਹਾਨੂੰ ਇਨਫੋਰਮ ਕੀਤੀ ਸੀ ਤੇ ਬਹੁਤ ਸਾਰੇ ਵੀਰਾਂ ਭੈਣਾਂ ਨੇ ਟ੍ਰੇਡ ਕੀਤੀ। ਸੋ ਇਸ ਟ੍ਰੇਡ ਦੇ ਵਿੱਚ ਉਸ ਤੋਂ ਬਾਅਦ ਆਪਾਂ ਕੀ ਕੀਤਾ, ਜਦੋਂ ਇਹਦੇ ਵਿੱਚ ਮੋਮੈਂਟਮ ਨਹੀਂ ਆਇਆ, ਸਭ ਤੋਂ ਪਹਿਲਾਂ ਤਾਂ ਇਸ ਕੈਂਡਲ ਨੇ ਜਦੋਂ ਦੇਖੋ ਇਹ ਪੂਰਾ ਭਰਿਆ ਹੋਇਆ ਕੈਂਡਲ ਨਹੀਂ ਬਣਿਆ, ਉਸ ਤੋਂ ਬਾਅਦ ਮੈਨੂੰ ਲੱਗਾ ਕਿ ਇਹਦੇ ਵਿੱਚ ਜਿਹੜਾ ਮੋਮੈਂਟਮ ਆਪਾਂ ਐਕਸਪੈਕਟ ਕਰਨ ਦੇ ਸੀ ਕਿ ਵੱਡੇ ਵੱਡੇ ਕੈਂਡਲ ਬਣ ਕੇ ਉੱਤੇ ਜਾਏ, ਸੋ ਉਹਦੇ ਆਉਣ ਦੇ ਚਾਂਸ ਘੱਟ ਆ। ਇਸ ਕਰਕੇ ਆਪਾਂ ਕੀ ਕੀਤਾ, ਸਟਾਪ ਲਾਸ ਨੂੰ ਟ੍ਰੇਲ ਕਰ ਲਿਆ, ਬਾਹਠ ਤੋਂ ਆਪਾਂ ਸਟਾਪ ਲਾਸ ਨੂੰ ਸਤਾਹਠ ਤੇ ਲੈ ਆਂਦਾ। ਸੋ ਇਹਦੇ ਵਿੱਚ ਆਪਾਂ ਨੂੰ ਸਟਾਪ ਲਾਸ ਜਿਹੜਾ ਦੇਣਾ ਪਿਆ ਕੇਵਲ ਪੰਦਰਾਂ ਪੁਆਇੰਟਾਂ ਦਾ, ਤੇ ਪੰਦਰਾਂ ਦੇ ਮੁਕਾਬਲੇ ਜਿਹੜਾ ਆਪਾਂ ਟਾਰਗੇਟ ਕਰਨ ਦੇ ਸੀ ਉਹ ਸੀ ਆਪਣਾ ਇਕਵੰਜਾ ਪੁਆਇੰਟਾਂ ਦਾ, ਇਕਵੰਜਾ ਦਾ ਪ੍ਰੋਫਿਟ ਤੇ ਪੰਦਰਾਂ ਪੁਆਇੰਟਾਂ ਦਾ ਸਟਾਪ ਲਾਸ। ਸੋ ਹਮੇਸ਼ਾ ਦੇਖੋ ਟ੍ਰੇਡਿੰਗ ਦੇ ਵਿੱਚ, ਸਪੈਸ਼ਲੀ ਆਪਸ਼ਨ ਟ੍ਰੇਡਿੰਗ ਦੇ ਵਿੱਚ ਜ਼ਿਆਦਾ ਵਾਰ ਸਹੀ ਹੋਣ ਦੀ ਲੋੜ ਨਹੀਂ, ਹਮੇਸ਼ਾ ਸਹੀ ਹੋਣ ਦੀ ਲੋੜ ਨਹੀਂ ਗੀ। ਸਿੰਪਲ ਜੀ ਗੱਲ ਇਹ ਆ ਕਿ ਸਟਾਪ ਲਾਸ ਦਾ ਉਹ ਛੋਟਾ ਤੇ ਪ੍ਰੋਫਿਟ ਲਓ ਬਹੁਤ ਵੱਡਾ। ਜੇ ਇਹ ਦੋ ਚੀਜ਼ਾਂ ਤੁਸੀਂ ਕਰਨ ਡੇ ਜੋ, ਤੁਹਾਨੂੰ ਆਪਸ਼ਨ ਟ੍ਰੇਡਿੰਗ ਦੇ ਵਿੱਚ ਪ੍ਰੋਫਿਟੇਬਲ ਹੋਣ ਤੋਂ ਕੋਈ ਨਹੀਂ ਰੋਕ ਸਕਦਾ, ਕੋਈ ਨਹੀਂ ਰੋਕ ਸਕਦਾ, ਸਿੰਪਲ ਜੀ ਗੱਲ ਹੈ। ਸੋ ਇਹਦੇ ਵਿੱਚ ਆਪਾਂ ਸਟਾਪ ਲਾਸ ਦਿੱਤਾ ਕੇਵਲ ਪੰਦਰਾਂ ਪੁਆਇੰਟ ਦਾ ਸਟਾਪ ਲਾਸ ਹਿੱਟ ਹੋਇਆ ਸੀ। ਸੋ ਇਹਦੇ ਆਪਾਂ ਵੀਡੀਓ ਵੀ ਬਣਾ ਕੇ ਇੰਸਟਾਗ੍ਰਾਮ ਤੇ ਪਾਈ ਸੀ ਤੇ ਬਹੁਤ ਸਾਰੇ ਵੀਰਾਂ ਭੈਣਾਂ ਨੇ ਟ੍ਰੇਡ ਕੀਤੀ ਵੀ ਹੈ। ਜਿਨ੍ਹਾਂ ਵੀਰਾਂ ਭੈਣਾਂ ਨੇ ਇਹ ਟ੍ਰੇਡ ਕੀਤੀ ਹੈ ਉਹਨਾਂ ਨੂੰ ਤਾਂ ਦੇਖੋ ਆਪਾਂ ਇਨਫੋਰਮ ਕਰਤਾ ਸੀ ਗਿਆਰਾਂ ਵੱਜ ਕੇ ਛੱਤੀ ਮਿੰਟ ਤੇ ਕਿ ਹੁਣ ਫਨ ਕਰੋ, ਇੰਜੋਏ ਕਰੋ, ਟੈਨਸ਼ਨ ਨਹੀਂ ਲੈਣੀ। ਜੋ ਵੀ ਤੁਸੀਂ ਐਕਟੀਵਿਟੀ ਕਰਦੇ ਜੋ, ਕ੍ਰਿਕਟ ਖੇਡੋ, ਫੁੱਟਬਾਲ ਖੇਡੋ, ਇੰਜੋਏ ਕਰੋ ਲਾਈਫ ਨੂੰ, ਆਪਣੇ ਫੈਮਿਲੀ ਨਾਲ ਟਾਈਮ ਸਪੈਂਡ ਕਰੋ ਤੇ ਕੱਲ੍ਹ ਨੂੰ ਆਪਾਂ ਮਿਲਦੇ ਹਾਂ। ਸੋ ਇਹ ਚੀਜ਼ ਆਪਾਂ ਦੇਖੋ ਆਖੀ ਸੀ ਤੇ ਉਸ ਤੋਂ ਬਾਅਦ ਮੈਂ ਵੀ ਕੋਈ ਟ੍ਰੇਡ ਨਹੀਂ ਕੀਤੀ ਤੇ ਉਮੀਦ ਹੈ ਕਿ ਜਿਨ੍ਹਾਂ ਵੀਰਾਂ ਭੈਣਾਂ ਨੇ ਇਹ ਟ੍ਰੇਡ ਕੀਤੀ ਸੀ ਉਹਨਾਂ ਨੇ ਵੀ ਕੋਈ ਟ੍ਰੇਡ ਨਹੀਂ ਕੀਤੀ ਹੋਊਗੀ। ਤੇ ਜਿਨ੍ਹਾਂ ਵੀਰਾਂ ਭੈਣਾਂ ਨੇ ਇਹ ਟ੍ਰੇਡ ਨਹੀਂ ਕੀਤੀ ਤੇ ਉਮੀਦ ਆਪਾਂ ਕਰਦੇ ਹਾਂ ਕਿ ਉਹਨਾਂ ਵੀਰਾਂ ਭੈਣਾਂ ਨੇ ਆਹ ਵਾਲੀ ਟ੍ਰੇਡ ਜਿਹੜੀ ਸੀ ਨਿਫਟੀ ਦੇ ਵਿੱਚ ਪੰਜੀ ਨੌ ਸੌ ਪੰਜ ਤੇ ਪੰਦਰਾਂ ਮਿੰਟ ਦੇ ਹੈਮਰ ਵਾਲੀ, ਇਹ ਟ੍ਰੇਡ ਜ਼ਰੂਰ ਕੀਤੀ ਹੋਊਗੀ। ਸੋ ਜਿਨ੍ਹਾਂ ਵੀਰਾਂ ਭੈਣਾਂ ਨੇ ਵੀ ਇਹ ਟ੍ਰੇਡ ਕੀਤੀ ਹੈ ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਇਸ ਟ੍ਰੇਡ ਬਾਰੇ ਆਪਾਂ ਦੇਖੋ ਤੁਹਾਨੂੰ ਇਨਫੋਰਮ ਕਰਤਾ ਸੀ ਦਸ ਵੱਜ ਕੇ ਚੌਦਾਂ ਮਿੰਟ ਤੇ, ਤੇ ਇਹ ਟ੍ਰੇਡ ਬਣੀ ਤੇ ਇਹਦੇ ਵਿੱਚ ਦੇਖੋ ਵਧੀਆ ਆਪਾਂ ਨੂੰ ਇੱਕ ਪ੍ਰੋਫਿਟ ਵੀ ਦੇਖਣ ਨੂੰ ਮਿਲਿਆ। ਸੋ ਇਹ ਆਪਣਾ ਅੱਜ ਦਾ ਹਾਲ ਰਿਹਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਗਿਆਰਾਂ ਫਰਵਰੀ ਨੂੰ ਯਾਨੀ ਕਿ ਬੁੱਧਵਾਰ ਨੂੰ ਕੀ ਹੋ ਸਕਦਾ ਨਿਫਟੀ ਦੇ ਵਿੱਚ, ਕਿਹੜੇ ਕਿਹੜੇ ਪਲਾਨ ਆ। ਸੋ ਬੁੱਧਵਾਰ ਵਾਸਤੇ ਜਿਹੜੇ ਦੇਖੋ ਆਪਣੇ ਸਭ ਤੋਂ ਇੰਪੋਰਟੈਂਟ ਲੈਵਲ ਹੈ, ਸਭ ਤੋਂ ਪਹਿਲਾਂ ਤਾਂ ਦੇਖੋ ਪੰਜੀ ਨੌ ਸੌ ਪੰਜ ਵਾਲਾ ਜਿਹੜਾ ਇਹਨੂੰ ਵਿੱਚੋਂ ਕੱਟ ਦਿਓ, ਪੰਜੀ ਨੌ ਸੌ ਪੰਜ ਵਾਲਾ ਕੱਟ ਕੇ ਤੇ ਧਿਆਨ ਨਾਲ ਦੇਖੋ। ਸਭ ਤੋਂ ਪਹਿਲਾਂ ਤਾਂ ਦੇਖੋ ਆਪਣਾ ਪੰਜੀ ਅੱਠ ਸੌ ਸੱਤਰ, ਇਹ ਬਹੁਤ ਇੰਪੋਰਟੈਂਟ ਲੈਵਲ ਆ।
ਇਹਦੇ ਕੋਲੋਂ ਦੇਖੋ ਜਦੋਂ ਨਿਫਟੀ ਥੱਲੇ ਸੀ, ਆਪਣਾ ਸੋਮਵਾਰ ਦੀ ਗੱਲ ਆ। ਸੋ ਇੱਥੋਂ ਦੇਖੋ ਇੱਕ ਵਾਰ ਰੈਜ਼ਿਸਟੈਂਸ ਲੈ ਕੇ ਥੱਲੇ ਡਿੱਗੀ, ਫਿਰ ਇਹਦੇ ਆ ਕੋਲ ਆ ਕੇ ਕਲੋਜ਼ਿੰਗ ਹੋਈ ਤੇ ਤੀਜੀ ਵਾਰ ਅੱਜ ਇੱਥੋਂ ਸਪੋਰਟ ਲੈ ਕੇ ਉੱਤੇ ਗਈ ਹੈ। ਸੋ ਬਹੁਤ ਇੰਪੋਰਟੈਂਟ ਲੈਵਲ ਹੈ, ਫਰੈਸ਼ ਲੈਵਲ ਆ। ਸੋ ਜੇ ਦੇਖੋ ਨਿਫਟੀ ਇਹਦੇ ਕੋਲ ਆ ਕੇ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਕੋਈ ਹੈਮਰ ਜਾਂ ਫਿਰ ਇਨਵਰਟਡ ਹੈਮਰ ਬਣਾਉਂਦੀ ਹੈ ਤੇ ਹਾਈ ਬ੍ਰੇਕ ਹੁੰਦਾ, ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਇਹ ਆਪਣਾ ਪਹਿਲਾ ਪਲਾਨ। ਦੂਜਾ ਪਲਾਨ ਆਪਣਾ ਇਹ ਆ ਕਿ ਦੇਖੋ ਨਿਫਟੀ ਦੂਜੀ ਵਾਰ ਜਿਹੜੀ ਜਗ੍ਹਾ ਤੋਂ ਆ ਦੇਖੋ ਸ਼ੂਟਿੰਗ ਸਟਾਰ ਬਣਾ ਕੇ ਡਿੱਗੀ ਆ, ਪੰਜੀ ਨੌ ਸੌ ਸਤਾਹਠ, ਪੰਜੀ ਨੌ ਸੌ ਸਤਾਹਠ ਇਹ ਆਪਣਾ ਸਟਰੋਂਗ ਰੈਜ਼ਿਸਟੈਂਸ ਹੈ ਕੱਲ੍ਹ ਵਾਸਤੇ। ਜੇ ਦੇਖੋ ਨਿਫਟੀ ਦੁਬਾਰਾ ਪੰਜੀ ਨੌ ਸੌ ਸਤਾਹਠ ਦੇ ਕੋਲ ਆਉਂਦੀ ਆ ਤੇ ਥੋੜਾ ਜਿਹਾ ਤੋਂ ਥੱਲੇ ਰਹਿੰਦੀ ਆ, ਥੋੜਾ ਜਿਹਾ ਤੋਂ ਥੱਲੇ ਰਹੇ, ਇਹਦੇ ਹਾਈ ਨੂੰ ਟੱਚ ਨਾ ਕਰੇ, ਇਸ ਤੋਂ ਥੋੜਾ ਜਿਹਾ ਥੱਲੇ ਰਹਿ ਕੇ ਸ਼ੂਟਿੰਗ ਸਟਾਰ ਬਣਾਏ ਪੰਦਰਾਂ ਮਿੰਟ ਦਾ ਕੋਈ ਜਾਂ ਫਿਰ ਪੰਦਰਾਂ ਮਿੰਟ ਦਾ ਕੋਈ ਹੈਂਗਿੰਗ ਮੈਨ ਬਣਾਏ ਤੇ ਉਹਦਾ ਜੇ ਲੋ ਬ੍ਰੇਕ ਹੁੰਦਾ ਫਿਰ ਨਿਫਟੀ ਥੱਲੇ ਜਾ ਸਕਦੀ। ਇਹ ਆਪਣਾ ਦੂਜਾ ਪਲਾਨ। ਤੀਜਾ ਪਲਾਨ ਆਪਣਾ ਇਹ ਆ ਕਿ ਜੇ ਨਿਫਟੀ ਪੰਜੀ ਅੱਠ ਸੌ ਉੱਨੀ ਦੇ ਕੋਲ ਆ ਕੇ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਕੋਈ ਹੈਮਰ ਜਾਂ ਇਨਵਰਟਡ ਹੈਮਰ ਜਾਂ ਫਿਰ ਪੰਦਰਾਂ ਮਿੰਟ ਦਾ ਕੋਈ ਡਬਲਿਊ ਪੈਟਰਨ ਬਣਾਉਂਦੀ ਹੈ, ਸੋ ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਇਹ ਆਪਣਾ ਤੀਜਾ ਪਲਾਨ ਹੈ। ਸੋ ਇਹ ਤਿੰਨ ਪਲਾਨ ਨੇ ਆਪਣੇ ਕੱਲ੍ਹ ਵਾਸਤੇ। ਤੇ ਇੱਕ ਵਾਰ ਧਿਆਨ ਦੇ ਨਾਲ ਨੋਟ ਕਰ ਲਓ, ਇੱਥੇ ਜਿਹੜੀਆਂ ਬਾਕੀ ਲਾਈਨਾਂ ਆ ਉਹਨਾਂ ਤੇ ਧਿਆਨ ਨਾ ਦਿਓ, ਸਿਰਫ ਜਿਹੜੀਆਂ ਇੰਪੋਰਟੈਂਟ ਲਾਈਨਾਂ ਆ, ਜਿਹੜੇ ਇੰਪੋਰਟੈਂਟ ਸਪੋਰਟ ਤੇ ਰੈਜ਼ਿਸਟੈਂਸ ਸੀ ਉਹ ਨੋਟ ਕਰ ਲਓ। ਸੋ ਕੱਲ੍ਹ ਵਾਸਤੇ ਆਪਣਾ ਸਭ ਤੋਂ ਮਜ਼ਬੂਤ ਰੈਜ਼ਿਸਟੈਂਸ ਆ ਪੰਜੀ ਨੌ ਸੌ ਸਤਾਹਠ, ਸਭ ਤੋਂ ਮਜ਼ਬੂਤ ਸਪੋਰਟ ਹੈ ਆਪਣਾ ਪੰਜੀ ਅੱਠ ਸੌ ਸੱਤਰ ਤੇ ਪੰਜੀ ਅੱਠ ਸੌ ਉੱਨੀ, ਠੀਕ ਹੈ। ਸੋ ਜੇ ਤਾਂ ਦੇਖੋ ਨਿਫਟੀ ਆਪਣੇ ਇਸੇ ਜ਼ੋਨ ਦੇ ਵਿੱਚ ਓਪਨ ਹੁੰਦੀ ਹੈ, ਜ਼ੋਨ ਕਿਹੜਾ ਹੈ? ਪੰਜੀ ਨੌ ਸੌ ਸਤਾਹਠ ਤੋਂ ਲੈ ਕੇ ਪੰਜੀ ਅੱਠ ਸੌ ਉੱਨੀ, ਜੇ ਇਹਦੇ ਵਿਚਕਾਰ ਓਪਨਿੰਗ ਹੁੰਦੀ ਫਿਰ ਆਪਣੇ ਇਹੀ ਪਲਾਨ ਰਹਿਣਗੇ। ਤੇ ਜੇ ਦੇਖੋ ਇਸ ਤੋਂ ਉੱਤੇ ਓਪਨ ਹੋ ਜਾਂਦੀ ਹੈ ਜਾਂ ਫਿਰ ਇਸ ਤੋਂ ਥੱਲੇ ਓਪਨ ਹੁੰਦੀ ਫਿਰ ਪਲਾਨ ਚੇਂਜ ਰਹਿਣਗੇ। ਤੇ ਜਿਹੜੇ ਪਲਾਨ ਚੇਂਜ ਰਹਿਣਗੇ ਉਹ ਆਪਾਂ ਤੁਹਾਨੂੰ WhatsApp channel ਤੇ Instagram channel ਤੇ ਅਪਡੇਟ ਕਰ ਦਾਂਗੇ। WhatsApp channel ਤੇ Instagram channel ਦੋਨਾਂ ਦਾ ਲਿੰਕ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਹੈਗਾ, ਉੱਥੋਂ ਤੁਸੀਂ ਜੁਆਇਨ ਕਰ ਸਕਦੇ ਹੋ। ਸੋ ਇਹ ਸੀ ਆਪਣੇ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।